ਦੋਸਤੋ, ਲੋਕ ਸਾਰੀ ਜ਼ਿੰਦਗੀ ਮਿਹਨਤ ਕਰਦੇ ਨੇ, ਪਰ ਕਈ ਵਾਰ ਇੱਕ ਹੀ ਗਲਤ ਫੈਸਲਾ ਉਹਨਾਂ ਦੀ ਸਾਲਾਂ ਦੀ ਕਮਾਈ ਹੋਈ ਦੌਲਤ ਨੂੰ ਖਤਰੇ ਵਿੱਚ ਪਾ ਦਿੰਦਾ ਹੈ। ਕਦੇ ਗਲਤ ਇਨਵੈਸਟਮੈਂਟ, ਕਦੇ ਗਲਤ ਲੋਕ, ਕਦੇ ਗਲਤ Structure ਤੇ ਕਦੇ ਗਲਤ ਪਲੈਨਿੰਗ। ਇਸ ਲਈ ਅੱਜ ਮੈਂ ਤੁਹਾਨੂੰ 7 ਬੁਨਿਆਦੀ ਪਰ ਬੇਹੱਦ ਹੀ ਤਾਕਤਵਰ ਕਦਮ ਦੱਸਾਂਗਾ, ਜੋ ਤੁਸੀਂ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਰਹਿ ਕੇ ਫੋਲੋ ਕਰ ਸਕਦੇ ਹੋ, ਚਾਹੇ ਉਹ ਤੁਸੀਂ Canada ਵਿੱਚ ਹੋ, India ਵਿੱਚ ਹੋ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ GS CPA Montreal Canada ਤੋਂ। ਬਹੁਤ ਸਾਰੇ ਦਰਸ਼ਕਾਂ ਨੇ ਮੈਨੂੰ ਕਿਹਾ ਕਿ ਜੋ ਵਲੌਗ ਮੈਂ ਪਹਿਲਾਂ ਇੰਗਲਿਸ਼ ਵਿੱਚ ਬਣਾਇਆ ਸੀ, ਉਹੀ ਮੈਂ ਪੰਜਾਬੀ ਵਿੱਚ ਵੀ ਬਣਾਵਾਂ, ਤਾਂ ਜੋ ਇਹ ਜਾਣਕਾਰੀ ਹੋਰ ਵੱਡੇ ਦਰਸ਼ਕਾਂ ਤੱਕ ਪਹੁੰਚ ਸਕੇ ਅਤੇ ਹਰ ਪੰਜਾਬੀ ਬੋਲਣ ਵਾਲਾ ਪਰਿਵਾਰ ਇਸ ਦਾ ਪੂਰਾ ਪੂਰਾ ਫਾਇਦਾ ਲੈ ਸਕੇ। ਸਟੈਪ 1, ਆਪਣੇ ਫੈਸਲਿਆਂ ਤੋਂ ਆਪਣੀ ਦੌਲਤ ਦੀ ਰੱਖਿਆ ਕਰੋ। ਧੋਖੇਬਾਜ਼, ਟੈਕਸ ਜਾਂ ਕਾਨੂੰਨੀ ਖਤਰੇ ਤੋਂ ਪਹਿਲਾਂ ਤੁਹਾਡੀ ਦੌਲਤ ਦਾ ਸਭ ਤੋਂ ਵੱਡਾ ਦੁਸ਼ਮਣ ਤੁਹਾਡੇ ਆਪਣੇ ਇਮੋਸ਼ਨਲ ਫੈਸਲੇ ਹੁੰਦੇ ਨੇ। ਸਭ ਤੋਂ ਵੱਡਾ ਨੁਕਸਾਨ ਬਾਹਰੋਂ ਨਹੀਂ ਆਉਂਦਾ, ਉਹ ਤੁਹਾਡੇ ਅੰਦਰੋਂ ਆਉਂਦਾ ਹੈ, ਜਦੋਂ ਤੁਸੀਂ ਦਿਲ ਦੇ ਨਾਲ, ਨਾ ਕਿ ਦਿਮਾਗ ਦੇ ਨਾਲ ਫੈਸਲਾ ਕਰਦੇ ਹੋ। ਅਸਲ ਜ਼ਿੰਦਗੀ ਦੇ ਉਦਾਹਰਨ ਜੇ ਦੇਖੀਏ, ਦੋਸਤ ਦੇ ਬਿਜ਼ਨਸ ਵਿੱਚ ਬਿਨਾਂ ਕਿਸੇ ਦਸਤਾਵੇਜ਼ ਦੇ ਪੈਸੇ ਲਾ ਦੇਣਾ, ਨਾ ਐਗਰੀਮੈਂਟ, ਨਾ ਸ਼ਰਤਾਂ, ਸਿੱਧਾ ਨੁਕਸਾਨ। ਕਿਸੇ ਹੋਰ ਦੇ ਨਾਮ ਤੇ ਜਾਇਦਾਦ ਖਰੀਦ ਕੇ ਖਤਰਾ ਆਪਣੀ ਗਰਦਨ ਤੇ ਲੈਣਾ, ਬਾਅਦ ਵਿੱਚ ਝਗੜੇ, ਦਾਅਵੇ ਤੇ ਲੜਾਈਆਂ। ਦਬਾਅ ਜਾਂ ਇਮੋਸ਼ਨ ਵਿੱਚ ਆ ਕੇ ਗਰੰਟਰ ਬਣ ਜਾਣਾ ਜਾਂ ਲੋਨ ਦੇ ਦੇਣਾ, ਅਖੀਰ ਵਿੱਚ ਤੁਸੀਂ ਹੀ ਫਸ ਜਾਂਦੇ ਹੋ। ਮੂੰਹੋਂ ਮੂੰਹੀ ਗੱਲਾਂ ਤੇ ਭਰੋਸਾ ਕਰ ਲੈਣਾ ਬਿਨਾਂ ਕੋਈ ਲਿਖਤ ਦੇ, ਜਦੋਂ ਗੱਲ ਮੁੜਦੀ ਹੈ ਕੋਈ ਸਬੂਤ ਨਹੀਂ ਹੁੰਦਾ। ਇਹ ਸਾਰੀਆਂ ਗਲਤੀਆਂ ਨੇਕ ਨੀਤੀ ਨਾਲ ਹੁੰਦੀਆਂ ਨੇ, ਪਰ ਨਤੀਜੇ ਬਹੁਤ ਭਿਆਨਕ ਹੋ ਸਕਦੇ ਨੇ। ਸੱਚ ਇਹ ਹੈ ਕਿ ਪੇਪਰ ਜਿਹੜਾ ਉਹ ਦੌਲਤ ਬਚਾਉਂਦਾ ਹੈ ਤੇ ਇਮੋਸ਼ਨ ਦੌਲਤ ਡੁਬੋਂਦੇ ਨੇ। ਇਹ ਰੂਲ ਦੁਨੀਆ ਦੇ ਹਰ ਦੇਸ਼ ਵਿੱਚ ਸੱਚ ਹੈ, Canada, India, USA, UK, ਕਿਤੇ ਵੀ ਰਹੋ। ਇਸ ਲਈ ਇਹ ਪੰਜ ਕਦਮ ਹਮੇਸ਼ਾ ਹਮੇਸ਼ਾ ਯਾਦ ਰੱਖੋ। ਪਹਿਲਾ, ਹਰ ਗੱਲ ਲਿਖਤ ਅਤੇ ਦਸਤਾਵੇਜ਼ ਵਿੱਚ ਕਰੋ। ਮੂੰਹੋਂ ਮੂੰਹੀ ਗੱਲਾਂ ਕਦੇ ਸਬੂਤ ਨਹੀਂ ਬਣਦੀਆਂ। ਦੂਜਾ, ਹਮੇਸ਼ਾ ਐਗਜ਼ਿਟ ਕਲੌਜ਼ ਰੱਖੋ ਤਾਂ ਜੋ ਜ਼ਰੂਰਤ ਪੈਂਦਿਆਂ ਤੁਸੀਂ ਸੁਰੱਖਿਅਤ ਤਰੀਕੇ ਨਾਲ ਬਾਹਰ ਨਿਕਲ ਸਕੋ। ਤੀਜਾ, ਅੰਨ੍ਹੇ ਹੋ ਕੇ ਜਾਂ ਦਬਾਅ ਵਿੱਚ ਪੈਸਾ ਨਾ ਲਗਾਓ। ਇਮੋਸ਼ਨ ਵਿੱਚ ਕੀਤਾ ਨਿਵੇਸ਼ ਸਭ ਤੋਂ ਖਤਰਨਾਕ ਹੁੰਦਾ ਹੈ। ਚੌਥਾ, ਰਿਸਕ ਅਤੇ ਰਿਟਰਨ ਦੋਵੇਂ ਸੋਚ ਕੇ ਫੈਸਲਾ ਕਰੋ, ਸਿਰਫ ਮੋਟੇ ਮੁਨਾਫੇ ਦੇ ਚੱਕਰ ਵਿੱਚ ਨਾ ਪਵੋ। ਪੰਜਵਾਂ, ਆਪਣੀ ਸੁਰੱਖਿਆ ਨੂੰ ਕਦੇ ਵੀ ਹਲਕਾ ਨਾ ਸਮਝੋ। ਸਟੈਪ 2, Insurance, ਪਰਿਵਾਰ ਦੀ ਸਭ ਤੋਂ ਵੱਡੀ ਸੁਰੱਖਿਆ। ਬਿਮਾਰੀ ਹੋਵੇ, ਐਕਸੀਡੈਂਟ ਹੋਵੇ ਜਾਂ ਅਚਾਨਕ ਮੌਤ, ਇਹ ਕਦੇ ਨਹੀਂ ਵੇਖਦੇ ਕਿ ਤੁਸੀਂ Canada ਵਿੱਚ ਹੋ ਜਾਂ India ਵਿੱਚ। ਖਤਰਾ ਹਰ ਥਾਂ ਇੱਕੋ ਜਿਹਾ ਰਿਹਾ। India ਵਿੱਚ ਬਿਮਾਰੀ ਦੇ ਖਰਚੇ ਇੰਨੇ ਵੱਧ ਜਾਂਦੇ ਨੇ ਕਿ ਲੋਕ ਆਪਣੀ ਜ਼ਿੰਦਗੀ ਦੀ ਕਮਾਈ, ਜ਼ਮੀਨ ਤੱਕ ਵੇਚ ਦਿੰਦੇ ਨੇ। Canada ਵਿੱਚ ਡਿਸੇਬਿਲਿਟੀ ਆਵੇ ਤਾਂ ਇਨਕਮ ਰੁਕ ਜਾਂਦੀ ਹੈ ਤੇ ਬਹੁਤ ਲੋਕ ਕਰਜ਼ੇ 'ਚ ਡੁੱਬ ਕੇ ਬੈਂਕਰਪਟ ਹੋ ਜਾਂਦੇ ਨੇ। ਇਸ ਲਈ Insurance ਖਰਚਾ ਨਾ ਸਮਝੋ, ਇਹ ਉਹ ਸੁਰੱਖਿਆ ਹੈ ਜੋ ਬੁਰੇ ਸਮੇਂ ਵਿੱਚ ਤੁਹਾਡੀ ਦੌਲਤ ਨੂੰ ਬਚਾਉਂਦੀ ਹੈ। ਲਾਜ਼ਮੀ Insurance ਹੈ ਲਾਈਫ Insurance, ਪਰਿਵਾਰ ਦੀ ਲੰਬੇ ਸਮੇਂ ਦੀ ਸੁਰੱਖਿਆ ਲਈ। ਡਿਸੇਬਿਲਿਟੀ Insurance, ਜਦੋਂ ਕੰਮ ਕਰਨ ਦੀ ਸਮਰੱਥਾ ਘਟ ਜਾਵੇ। ਕ੍ਰਿਟੀਕਲ ਇਲਨੈਸ, ਵੱਡੀਆਂ ਬਿਮਾਰੀਆਂ ਦੇ ਖਰਚੇ ਕਵਰ ਕਰਨ ਦੇ ਲਈ ਤੇ ਟਰਮ Insurance, ਸਸਤਾ ਤੇ ਸਭ ਤੋਂ ਪ੍ਰਭਾਵਸ਼ਾਲੀ ਸੁਰੱਖਿਆ ਤਰੀਕਾ।
ਇੱਕ ਗੱਲ ਕਦੇ ਨਾ ਭੁੱਲੋ, Insurance ਤੁਸੀਂ ਆਪਣੇ ਲਈ ਨਹੀਂ ਲੈਂਦੇ, ਇਹ ਉਹਨਾਂ ਲਈ ਲੈਂਦੇ ਹੋ ਜੋ ਤੁਹਾਡੇ ਬਾਅਦ ਵੀ ਜੀਵਣਗੇ। ਸਟੈਪ 3, Will ਜਾਂ ਵਸੀਅਤ ਬੈਂਕ ਬੈਲੈਂਸ ਤੋਂ ਵੀ ਵੱਧ ਤਾਕਤਵਰ ਹੈ। ਜੇ Will ਨਹੀਂ ਹੈ ਤਾਂ ਇਹ ਮੁਸ਼ਕਲਾਂ ਆਮ ਹਨ, ਜਿੱਦਾਂ ਪਰਿਵਾਰ ਵਿੱਚ ਲੜਾਈ, ਕੋਰਟ ਦੇ ਚੱਕਰ ਤੇ ਸਾਲਾਂ ਦੀ ਦੇਰੀ, ਬੈਂਕ ਅਕਾਊਂਟ ਫਰੀਜ਼ ਹੋ ਜਾਣਾ। Will ਤੁਹਾਡੀ ਇਹਨਾਂ ਸਾਰੀਆਂ ਚੀਜ਼ਾਂ ਦੀ ਰੱਖਿਆ ਕਰਦੀ ਹੈ: ਤੁਹਾਡੀ ਜਾਇਦਾਦ, ਤੁਹਾਡਾ ਬੈਂਕ ਅਕਾਊਂਟ, ਤੁਹਾਡਾ ਬਿਜ਼ਨਸ, Canada ਤੇ India ਵਾਲੀ ਪ੍ਰਾਪਰਟੀ, ਤੁਹਾਡੇ ਗਲੋਬਲ ਐਸੈਟਸ। ਇਹ ਯਕੀਨੀ ਬਣਾਉਂਦੀ ਹੈ ਕਿ ਤੁਹਾਡੀ ਦੌਲਤ ਠੀਕ ਹੱਥਾਂ ਤੱਕ ਪਹੁੰਚੇ, ਬਿਨਾਂ ਝਗੜਿਆਂ, ਬਿਨਾਂ ਦੇਰੀ, ਬਿਨਾਂ ਕੋਰਟ ਦੇ ਚੱਕਰਾਂ ਦੇ। ਦੁਰਘਟਨਾ ਦਾ ਇੰਤਜ਼ਾਰ ਨਾ ਕਰੋ, ਅੱਜ ਹੀ Will ਬਣਾਓ। ਸਟੈਪ 4 ਹੈ ਸਹੀ Structure ਬਣਾਓ। ਦੌਲਤ ਨੂੰ ਕਾਨੂੰਨੀ ਤਰੀਕੇ ਨਾਲ ਸੁਰੱਖਿਅਤ ਕਰੋ। ਸਹੀ Structure ਦਾ ਸਿੱਧੇ ਸ਼ਬਦਾਂ ਵਿੱਚ ਮਤਲਬ ਹੈ ਆਪਣੀ ਜਾਇਦਾਦ, ਬਿਜ਼ਨਸ ਤੇ ਪੈਸੇ ਨੂੰ ਇੱਕ ਥਾਂ ਨਾ ਰੱਖੋ ਅਤੇ ਨਾ ਹੀ ਸਭ ਕੁਝ ਨਿੱਜੀ ਨਾਮ ਤੇ ਰੱਖੋ। ਜੇ ਸਭ ਕੁਝ ਤੁਹਾਡੇ ਪਰਸਨਲ ਨਾਮ ਤੇ ਹੈ ਤਾਂ ਇੱਕ ਲਾਸੂਟ, ਇੱਕ ਗਲਤੀ ਜਾਂ ਇੱਕ ਬੁਰਾ ਸਮਾਂ ਤੁਹਾਡੀ ਸਾਰੀ ਦੌਲਤ ਨੂੰ ਖਤਰੇ ਵਿੱਚ ਪਾ ਸਕਦਾ ਹੈ। ਇਸ ਲਈ ਅਮੀਰ ਲੋਕ ਦੋ ਚੀਜ਼ਾਂ ਕਰਦੇ ਨੇ। ਪਹਿਲਾ, ਪਰਸਨਲ ਤੇ ਬਿਜ਼ਨਸ ਨੂੰ ਵੱਖ-ਵੱਖ ਰੱਖਦੇ ਨੇ ਤਾਂ ਜੋ ਬਿਜ਼ਨਸ ਦੇ ਰਿਸਕ ਤੁਹਾਡੀ ਪਰਸਨਲ ਜਾਇਦਾਦ ਤੱਕ ਨਾ ਪਹੁੰਚਣ। ਦੂਜਾ, ਸਹੀ ਕਾਨੂੰਨੀ Structure ਬਣਾਉਂਦੇ ਨੇ, ਜਿਵੇਂ Canada ਦੇ ਵਿੱਚ ਕਾਰਪੋਰੇਸ਼ਨਸ ਪਰਸਨਲ ਤੇ ਬਿਜ਼ਨਸ ਨੂੰ ਵੱਖ ਰੱਖਣ ਦੇ ਲਈ, Holding ਕੰਪਨੀ ਇਨਵੈਸਟਮੈਂਟ ਅਤੇ ਲੌਂਗ ਟਰਮ ਐਸੈਟਸ ਬਚਾਉਣ ਦੇ ਲਈ ਤੇ ਟਰਸਟ ਪਰਿਵਾਰ ਪਲੈਨਿੰਗ ਅਤੇ ਸੁਰੱਖਿਆ ਦੇ ਲਈ। ਇਸੇ ਤਰ੍ਹਾਂ India ਦੇ ਵਿੱਚ ਜਿਹੜਾ ਹੈ, ਉੱਥੇ LLP ਯਾਨੀ limited liability partnership, private limited companies, nominee, joint ownership, ownership ਨੂੰ ਸਹੀ ਤਰੀਕੇ ਨਾਲ ਸੈੱਟ ਕਰਨ ਦੇ ਲਈ। Structure ਕਿਉਂ ਜ਼ਰੂਰੀ ਹੈ? ਪਰਸਨਲ ਜਾਇਦਾਦ ਲਾਸੂਟ ਤੋਂ ਸੇਫ ਰਹਿੰਦੀ ਹੈ, ਟੈਕਸ ਪਲੈਨਿੰਗ ਬਿਹਤਰ ਹੁੰਦੀ ਹੈ, ਰਿਸਕ ਘੱਟ ਹੁੰਦਾ ਹੈ, ਬਿਜ਼ਨਸ ਤੇ ਫੈਮਿਲੀ ਐਸੈਟਸ ਵੱਖ-ਵੱਖ ਸੁਰੱਖਿਅਤ ਰਹਿੰਦੇ ਨੇ। ਇੱਕ ਲਾਈਨ ਵਿੱਚ ਜੇ ਮੈਂ ਕਹਾਂ ਤਾਂ Structure ਜਿਹੜੀ ਸੁਰੱਖਿਆ ਹੈ ਤੇ ਸੈਪਰੇਸ਼ਨ ਜਿਹੜੀ ਸੇਫਟੀ। ਜਿੰਨਾ ਸੋਲਿਡ Structure ਜਾਂ ਨੀਂਹ, ਉਨੀ ਸਟਰੋਂਗ Wealth Protection. Step 5, ਦੋਸਤਾਂ ਅਤੇ ਰਿਸ਼ਤੇਦਾਰਾਂ ਤੋਂ ਆਪਣੀ ਦੌਲਤ ਨੂੰ ਬਚਾਓ। ਇਹ ਗੱਲ ਕੜਵੀ ਹੈ ਪਰ ਸੱਚ ਹੈ। ਲੋਕ ਆਪਣੀ ਦੌਲਤ ਗੈਰਾਂ ਨਾਲੋਂ ਘੱਟ ਦੋਸਤਾਂ ਤੇ ਰਿਸ਼ਤੇਦਾਰਾਂ ਕਾਰਨ ਵੱਧ ਗਵਾ ਬੈਠਦੇ ਨੇ। ਅਸੀਂ ਇਮੋਸ਼ਨ ਵਿੱਚ ਆ ਕੇ ਇਹਨਾਂ ਗਲਤੀਆਂ ਕਰ ਬੈਠਦੇ ਹਾਂ, ਜਿੱਦਾਂ ਬਿਨਾਂ ਦਸਤਾਵੇਜ਼ ਦੇ ਲੋਨ ਦੇ ਦੇਣਾ, ਦੋਸਤ ਲਈ ਗਰੰਟਰ ਬਣ ਜਾਣਾ, ਰਿਸ਼ਤੇਦਾਰ ਦੀ ਗੱਲ 'ਚ ਆ ਕੇ ਪੈਸਾ ਲਾ ਦੇਣਾ, ਬਿਨਾਂ ਸ਼ੇਅਰ ਐਗਰੀਮੈਂਟ ਬਿਜ਼ਨਸ ਕਰ ਲੈਣਾ। ਪਰ ਬੁਰਾ ਸਮਾਂ ਆਉਂਦਾ ਹੈ ਤਾਂ ਗੱਲਾਂ ਬਦਲ ਜਾਂਦੀਆਂ ਨੇ, ਪਰ ਦਸਤਾਵੇਜ਼ ਜਿਹੜੇ ਆ ਉਹ ਨਹੀਂ ਬਦਲਦੇ। ਇਸ ਲਈ ਯਾਦ ਰੱਖੋ, ਪਿਆਰ ਕਰੋ, ਇੱਜ਼ਤ ਕਰੋ, ਪਰ ਭਰੋਸਾ ਸਿਰਫ ਪੇਪਰ ਵਰਕ ਤੇ ਕਰੋ। ਇਹ ਰਿਸ਼ਤੇ ਵੀ ਬਚਾਉਂਦੀ ਹੈ ਤੇ ਪੈਸੇ ਵੀ। Step number 6, Global Diversification. ਸਾਰੇ ਅੰਡੇ ਇੱਕੋ ਟੋਕਰੀ ਵਿੱਚ ਨਾ ਪਾਓ। ਦੌਲਤ ਉਦੋਂ ਸੇਫ ਰਹਿੰਦੀ ਹੈ ਜਦੋਂ ਇਹ ਇੱਕ ਥਾਂ ਤੇ ਡਿਪੈਂਡ ਨਹੀਂ ਹੁੰਦੀ। ਜੇ ਤੁਹਾਡੀ ਸਾਰੀ ਕਮਾਈ ਇੱਕੋ ਦੇਸ਼ ਵਿੱਚ, ਇੱਕੋ ਨਿਵੇਸ਼ ਵਿੱਚ, ਇੱਕੋ ਬਿਜ਼ਨਸ ਵਿੱਚ ਜਾਂ ਇੱਕ ਜਾਇਦਾਦ ਦੇ ਵਿੱਚ ਪਈ ਹੈ, ਤਾਂ ਇੱਕ ਬਦਲਾਵ ਤੁਹਾਡੀ ਸਾਰੀ ਦੌਲਤ ਹਿਲਾ ਸਕਦਾ ਹੈ। ਇਸ ਲਈ ਤਿੰਨ ਤਰੀਕਿਆਂ ਨਾਲ ਜਿਹੜੀ ਡਾਈਵਰਸਿਫਿਕੇਸ਼ਨ ਆ ਉਹ ਕਰੋ। ਪਹਿਲੀ, ਦੇਸ਼ਾਂ ਅਨੁਸਾਰ ਯਾਨੀ ਗਲੋਬਲ ਡਾਈਵਰਸਿਫਿਕੇਸ਼ਨ। ਕੁਝ India ਵਿੱਚ, ਕੁਝ Canada ਵਿੱਚ, ਕੁਝ USA global funds ਵਿੱਚ। ਇੱਕੋ ਦੇਸ਼ ਦਾ ਰਿਸਕ ਨਾ ਲਵੋ। ਨੰਬਰ 2, ਐਸੈਟ ਮੁਤਾਬਕ ਯਾਨੀ ਐਸੈਟ ਡਾਈਵਰਸਿਫਿਕੇਸ਼ਨ। ਪੈਸਾ ਆਪਣਾ ਰੀਅਲ ਏਸਟੇਟ ਵਿੱਚ, ਇੰਡੈਕਸ ਫੰਡਸ ਵਿੱਚ, ਗੋਲਡ ਵਿੱਚ, REITs 'ਚ, ਕੈਸ਼ ਰਿਜ਼ਰਵ। ਵੱਖ-ਵੱਖ ਐਸੈਟ ਸੇਫਟੀ ਵਧਾਉਂਦੇ ਨੇ। ਤੀਸਰਾ, ਇਨਕਮ ਮੁਤਾਬਕ ਯਾਨੀ ਇਨਕਮ ਡਾਈਵਰਸਿਫਿਕੇਸ਼ਨ।
ਜੌਬ ਵਿੱਚ, ਬਿਜ਼ਨਸ ਵਿੱਚ, ਰੈਂਟਲ ਇਨਕਮ ਜਾਂ ਫਿਰ ਡਿਵੀਡੈਂਡਸ ਹੋਏ ਜਾਂ ਕੋਈ ਸਾਈਡ ਹਸਲ ਜਿਹਦਾ ਤੁਸੀਂ ਸਾਈਡ ਤੇ ਕੰਮ ਕਰ ਰਹੇ ਹੋ। ਵੱਖ-ਵੱਖ ਸਰੋਤ, ਵਧੀਕ ਸੁਰੱਖਿਆ। ਜੇ ਮੈਂ ਇੱਕ ਲਾਈਨ ਵਿੱਚ ਕਹਾਂ ਤੇ ਡਾਈਵਰਸਿਫਿਕੇਸ਼ਨ ਜਿਹੜੀ ਹੈ ਵੈਲਥ ਦੀ ਸਰਵਾਈਵਲ ਤੇ ਪੀਸ ਆਫ ਮਾਈਂਡ ਹੈ। ਸਟੈਪ 7, ਆਨਲਾਈਨ ਧੋਖਾਧੜੀ ਤੋਂ ਆਪਣੀ ਦੌਲਤ ਬਚਾਓ, ਯਾਨੀ ਸਾਈਬਰ ਫਰਾਡ। ਅੱਜ ਦੇ ਸਮੇਂ ਦਾ ਸਭ ਤੋਂ ਵੱਡਾ ਖਤਰਾ ਹੈ ਆਨਲਾਈਨ ਠੱਗੀਆਂ, ਜਿਹੜੀਆਂ ਕਿਸੇ ਵੀ ਦੇਸ਼ ਵਿੱਚ ਹੋ ਸਕਦੀਆਂ ਨੇ। Canada, India, USA, UK, ਹਰ ਥਾਂ ਇਹ ਸਕੈਮ ਵੱਧ ਰਹੇ ਨੇ। ਫੇਕ CRA, government ਦੀਆਂ ਕਾਲਾਂ, WhatsApp trading group ਠੱਗੀਆਂ, ਇੰਟਰੈਕ ਦੇ ਫਰਾਡ, ਫੇਕ ਇਨਵੈਸਟਮੈਂਟ ਵੈਬਸਾਈਟਾਂ, ਬੈਂਕ ਫਰਾਡ, ਆਇਡੈਂਟੀਟੀ ਥੈਫਟ ਯਾਨੀ ਕਿ ਪਛਾਣ ਦੀ ਚੋਰੀ। ਇਹਨਾਂ ਤੋਂ ਬਚਣ ਦੇ ਲਈ ਆਪਣਾ ਸਿਨ, ਆਧਾਰ, ਪੈਨ ਕਾਰਡ, ਪਾਸਪੋਰਟ ਕਦੇ ਵੀ ਸ਼ੇਅਰ ਨਾ ਕਰੋ। ਅਣਜਾਣੇ ਲਿੰਕ ਤੇ ਕਲਿੱਕ ਨਾ ਕਰੋ। WhatsApp ਜਾਂ Telegram investment groups ਤੋਂ ਦੂਰ ਰਹੋ ਤੇ ਦੋ ਫੈਕਟਰ ਆਥੈਂਟੀਕੇਸ਼ਨ ਹਮੇਸ਼ਾ ਚਾਲੂ ਰੱਖੋ। ਭੁਗਤਾਨ ਭੇਜਣ ਤੋਂ ਪਹਿਲਾਂ ਡਬਲ ਚੈੱਕ ਕਰੋ। ਇੱਕ ਸਕੈਮ ਦੋਸਤੋ ਤੁਹਾਡੀ 20 ਸਾਲ ਦੀ ਜ਼ਿੰਦਗੀ ਦੀ ਸੇਵਿੰਗ ਖਤਮ ਕਰ ਸਕਦਾ ਹੈ। ਦੋਸਤੋ, ਤੁਹਾਡੀ ਦੌਲਤ ਕਿਸਮਤ ਨਾਲ ਨਹੀਂ ਬਚਦੀ, ਇਹ ਸਹੀ ਫੈਸਲਿਆਂ, ਸਹੀ Structure, ਸਹੀ ਦਸਤਾਵੇਜ਼ ਅਤੇ ਸਹੀ ਜਾਣਕਾਰੀ ਨਾਲ ਬਚਦੀ ਹੈ। Canada ਹੋਵੇ, India ਹੋਵੇ ਜਾਂ ਦੁਨੀਆ ਦਾ ਕੋਈ ਵੀ ਦੇਸ਼, Wealth Protection ਦੇ ਇਹ 7 ਰੂਲ ਹਰ ਜਗ੍ਹਾ ਇੱਕੋ ਜਿਹੇ ਨੇ। ਜੇ ਇਸ ਵੀਡੀਓ ਨੇ ਤੁਹਾਡੇ ਮਨ 'ਚ ਇੱਕ ਵੀ ਨਵੀਂ ਸੋਚ, ਇੱਕ ਵੀ ਨਵਾਂ ਸਵਾਲ ਜਾਂ ਆਪਣੇ ਪਰਿਵਾਰ ਲਈ ਇੱਕ ਵੀ ਨਵੀਂ ਸੁਰੱਖਿਆ ਪੈਦਾ ਕੀਤੀ, ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਇੱਕ ਕਮੈਂਟ, ਤੁਹਾਡਾ ਇੱਕ ਇੱਕ ਲਾਈਕ, ਤੁਹਾਡਾ ਇੱਕ ਇੱਕ ਸਬਸਕ੍ਰਿਪਸ਼ਨ ਜਿਹੜਾ ਹੈ, ਮੇਰੇ ਲਈ ਸਿਰਫ ਮੋਟੀਵੇਸ਼ਨ ਨਹੀਂ, ਇਹ ਮੇਰੀ ਮਿਹਨਤ ਦੀ ਕਦਰ ਹੈ। ਜੇ ਮੈਂ ਇੱਕ ਵੀ ਪਰਿਵਾਰ ਨੂੰ ਨੁਕਸਾਨ ਤੋਂ ਬਚਾ ਸਕਾਂ ਤਾਂ ਮੇਰਾ ਇਹ ਵਲੌਗ 100% ਕਾਮਯਾਬ ਹੈ। ਧੰਨਵਾਦ ਤੇ ਵਾਹਿਗੁਰੂ ਸਭ ਤੇ ਮਿਹਰ ਕਰਨ।